ਫਗਵਾੜਾ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਹਾਸਲ ਹੋਈ, ਜਦੋਂ ਰਾਜਾ ਗਾਰਡਨ ਕਲੋਨੀ ਵਿੱਚ ਦੋ ਲੁਟੇਰੇ ਦਾਤਰ ਦਿਖਾ ਕੇ ਕੁਰਸੀ ਤੇ ਬੈਠੀ ਮਹਿਲਾ ਦੀ ਚੈਨ ਖੋਹ ਕੇ ਫਰਾਰ ਹੋ ਗਏ ਸੀ, ਜਿਸ ਦੀ CCTV video ਵੀ ਕਾਫੀ ਵਾਇਰਲ ਹੋਈ। ਜਿਸ ਤੋਂ ਬਾਅਦ CIA staff ਨੇ ਬਹੁਤ ਹੀ ਮਿਹਨਤ ਦੇ ਨਾਲ ਤਿੰਨ ਨੌਜਵਾਨਾਂ ਨੂੰ ਕਾਬੂ ਕੀਤਾ, ਜਿਨ੍ਹਾਂ ਕੋਲੋਂ 32 ਬੋਰ ਦੀ ਪਿਸਤੌਲ, ਦੋ ਨਕਲੀ ਪਿਸਤੌਲ ਖਿਡੌਣੇ, ਇੱਕ ਸੋਨੇ ਦੀ ਚੈਨ ਅਤੇ ਇੱਕ ਬਿਨਾਂ ਨੰਬਰੀ ਮੋਟਰਸਾਈਕਲ, ਇੱਕ ਦਾਤਰ, ਇੱਕ ਖੰਡਾ ਬਰਾਮਦ ਕੀਤਾ ਗਿਆ। ਪੁਲਿਸ ਵੱਲੋਂ ਨੌਜਵਾਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਜਿਨ੍ਹਾਂ ਕੋਲੋਂ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ SP Rupinder Kaur Bhatti ਨੇ ਹੋਰ ਕੀ ਕਿਹਾ, ਦੇਖੋ ਪੂਰੀ ਖਬਰ। ਫਗਵਾੜਾ ਤੋਂ ਮਨੂ ਚਾਵਲਾ ਅਤੇ ਅੰਮ੍ਰਿਤਪਾਲ ਸਿੰਘ ਦੀ ਰਿਪੋਰਟ।
ਹਾਂਜੀ ਮੈਮ, ਕੀ ਮਾਮਲਾ ਜਿਹੜੇ ਇੱਕ ਤਿੰਨ ਨੌਜਵਾਨ ਫੜੇ ਆ?
ਹਾਂਜੀ, ਮਾਨਯੋਗ DGP ਸਾਹਿਬ ਔਰ SSP Kapurthala ਸ਼੍ਰੀ ਗੌਰਵ ਤੂਰਾ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਉੱਪਰ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਲਗਾਤਾਰ ਮੁਹਿੰਮ ਸਾਡੀ ਜਾਰੀ ਹੈ, ਉਹਦੇ ਵਿੱਚ ਸਾਡੀ ਥਾਣਾ ਸਤਨਾਮਪੁਰਾ ਦੀ ਪੁਲਿਸ ਨੂੰ CIA ਦੀ ਟੀਮ ਦੇ ਮਦਦ ਦੇ ਨਾਲ ਇੱਕ ਬਹੁਤ ਅੱਛੀ ਸਫਲਤਾ ਹਾਸਲ ਮਿਲੀ ਹੈ। ਇਹਦੇ ਵਿੱਚ ਇੱਕ ਵਾਰਦਾਤ ਹੋਈ ਸੀ ਜੀ 22 ਦਸੰਬਰ ਨੂੰ, ਰਾਜਾ ਗਾਰਡਨ ਕਾਲੋਨੀ ਪੈਂਦੀ ਹੈ ਸਤਨਾਮਪੁਰਾ ਥਾਣਾ ਦੇ ਵਿੱਚ, ਜਿਹਦੇ ਦੋ ਨੌਜਵਾਨ ਦਾਤ ਦਿਖਾ ਕੇ ਲੇਡੀ ਦੀ ਚੇਨ ਖੋਹ ਕਰਦੇ ਆ। ਇਹ ਕਾਫੀ ਸੈਂਸੇਸ਼ਨਲ ਕ੍ਰਾਈਮ ਸੀਗਾ, ਜਿਹਦੇ ਵਿੱਚ ਲੋਕਾਂ ਦੇ ਮਨ ਦੇ ਵਿੱਚ ਕਾਫੀ ਸਹਿਮ ਦਾ ਮਾਹੌਲ ਸੀ। ਤੁਰੰਤ ਕਾਰਵਾਈ ਕਰਦਿਆਂ ਹੋਇਆਂ ਇਹਦੇ ਵਿੱਚ FIR 163/24 ਥਾਣਾ ਸਤਨਾਮਪੁਰਾ under various sections of snatchings ਉਹ ਕਰੇ ਗਏ। ਆਪਣੀਆਂ ਟੀਮਾਂ ਬਣਾ ਦਿੱਤੀਆਂ ਗਈਆਂ, specialised teams, CIA incharge sub inspector Bisman ਦੇ ਅੰਡਰ CCTV footage plus ਹੋਰ ਜਿਹੜਾ ਡੰਪ ਕਲੈਕਸ਼ਨ ਔਰ ਜਿਹੜੇ CCTV footage ਸਾਨੂੰ ਮੌਕੇ ਤੋਂ ਮਿਲੀਆਂ ਸੀਗੀਆਂ, ਉਹਦੇ ਉੱਪਰ ਸਾਡੀਆਂ ਟੀਮਸ ਨੇ ਵਰਕ ਕਰਨਾ ਸ਼ੁਰੂ ਕਰ ਦਿੱਤਾ। ਲਗਾਤਾਰ 10 ਦਿਨ ਸਾਡੀਆਂ ਟੀਮਾਂ ਇਹਦੇ ਉੱਪਰ ਲੱਗੀਆਂ ਰਹੀਆਂ, ਵਿੱਚ ਕਾਫੀ ਮੁਸ਼ਕਲਾਂ ਵੀ ਪੇਸ਼ ਆਈਆਂ, ਪਰ ਪਰਸਿਸਟੈਂਟ ਕਾਰਵਾਈ ਕਰਦਿਆਂ ਹੋਇਆਂ ਅਸੀਂ ਇਹ ਬੰਦਿਆਂ ਨੂੰ ਟਰੇਸ ਕਰ ਲਿਆ, ਜਿਹੜੇ ਕਿ ਇਹ ਤਿੰਨ ਸਾਨੂੰ ਮੁਜਰਮ ਇਹਦੇ ਵਿੱਚ ਦੋਸ਼ੀ ਪਾਏ ਗਏ। ਮਧੁਰ ਮੱਗੂ, ਜਿਹੜਾ ਜੀ ਸ਼ਹੀਦ ਭਗਤ ਸਿੰਘ ਨਗਰ ਦਾ ਰਹਿਣ ਵਾਲਾ ਹੈ, ਗੁਰਪ੍ਰੀਤ ਉਰਫ ਗੌਰਵ, ਇਹ ਅਲਾਚੌਰ ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਤੇ ਆਫਤਾਬ ਏਲੀਅਸ ਸੌਰਵ, ਜਿਹੜਾ ਕਿ ਇਹ ਫਗਵਾੜੇ ਦਾ ਰਹਿਣ ਵਾਲਾ ਹੈ। ਇਹ ਬੜੇ ਹੀ ਪੇਸ਼ੇਵਰ ਮੁਜਰਮ ਹੈਗੇ ਨੇ। ਦੋ ਦੇ ਖਿਲਾਫ ਆਲਰੇਡੀ ਪਹਿਲਾਂ ਵੀ ਪਰਚੇ ਦਰਜ ਨੇ। ਗੁਰਪ੍ਰੀਤ ਏਲੀਅਸ ਗੌਰਵ ਦੇ ਖਿਲਾਫ ਤਿੰਨ ਪਰਚੇ ਆਲਰੇਡੀ ਹੈਗੇ ਨੇ। ਇਹ ਵੀ ਜ਼ਿਆਦਾ ਕਰਕੇ ਚੋਰੀਆਂ ਦੇ ਤੇ NDPS ਦੇ ਕੇਸਿਸ ਨੇ। ਆਫਤਾਬ ਉਰਫ ਸੌਰਵ ਦੇ ਖਿਲਾਫ ਚਾਰ ਪਰਚੇ ਆਲਰੇਡੀ ਹੈਗੇ ਨੇ। ਇਹਦੇ ਵਿੱਚ ਵੀ ਇਹ 379B ਔਰ ਜਿਹੜੇ ਘਰਾਂ 'ਚ ਚੋਰੀਆਂ ਕਰਨ ਵਾਲੇ ਉਹ ਪਰਚੇ ਹੈਗੇ ਆ ਤੇ ਇਹ ਰੀਸੈਂਟਲੀ ਮਹੀਨਾ ਡੇਢ ਮਹੀਨਾ ਹੀ ਹੋਇਆ ਸੀਗਾ, ਇਹ ਬੇਲ ਤੇ ਆਏ ਹੋਏ ਸੀਗੇ। ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕੋਲੋਂ ਜਿਹੜੀ ਸਾਡੀ ਵਾਰਦਾਤ ਦੇ ਵਿੱਚ ਚੇਨੀ ਖੋਹ ਹੋਈ ਸੀਗੀ, ਉਹ ਰਿਕਵਰ ਹੋ ਗਈ ਹੋਈ ਹੈ। ਇੱਕ ਵਾਰਦਾਤ ਇਹਨਾਂ ਨੇ ਵਾਲੀਆਂ ਖੋਹ ਕੀਤੀਆਂ ਸੀਗੀਆਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ, ਉਹ ਵਾਲੀਆਂ ਵੀ ਇਹਨਾਂ ਕੋਲੋਂ ਰਿਕਵਰ ਹੋਈਆਂ ਨੇ।
ਹੋਰ ਇਹਨਾਂ ਦੀ ਪੁੱਛਗਿੱਛ ਜਦੋਂ ਸਖਤੀ ਨਾਲ ਕੀਤੀ ਗਈ ਤੇ ਇੱਕ ਇਹਨਾਂ ਦੇ ਕੋਲ 32 ਬੋਰ ਦਾ ਪਿਸਟਲ ਵੀ ਰਿਕਵਰ ਹੋਇਆ, ਜਿਹੜਾ ਕਿ ਇਹਨੂੰ ਕਦੇ ਕੋਈ ਜੇਲ੍ਹ ਦੇ ਵਿੱਚ ਮੁੰਡਾ ਮਿਲਿਆ ਸੀਗਾ ਗੁਰਪ੍ਰੀਤ ਨੂੰ, ਉਹਨੇ ਉਹਨੂੰ ਅੱਗੋਂ ਪ੍ਰੋਕਿਉਰ ਕਰਵਾਇਆ ਸੀਗਾ। ਫਿਰ ਇਹਨਾਂ ਤੋਂ ਜੀ ਇੱਕ ਮੋਟਰਸਾਈਕਲ ਰਿਕਵਰ ਹੋਇਆ। ਇਹਨਾਂ ਨੇ ਜਿਹੜੀ ਮੌਕੇ ਤੇ ਕਿੱਟ ਰੱਖੀ ਹੋਈ ਸੀ, ਜਿਹੜੇ ਜੈਕਟ ਕੱਪੜੇ ਪਾਏ ਹੋਏ ਸੀ, ਉਹ ਸਾਰੇ ਸਾਡੇ ਕੋਲੇ ਰਿਕਵਰ ਹੋਏ ਨੇ। ਇਸ ਤੋਂ ਇਲਾਵਾ ਦੋ ਇਹਨਾਂ ਦੇ ਕੋਲੇ ਟੋਏ ਪਿਸਟਲਸ ਵੀ ਰਿਕਵਰ ਹੋਏ ਆ। ਕਦੀ ਇਹ ਸਿਰਫ ਡਰਾਵੇ ਵਾਸਤੇ, ਦਿਖਾਉਣ ਵਾਸਤੇ ਜਿਹੜੇ ਇਹਦਾ ਵੀ ਇਸਤੇਮਾਲ ਕਰਦੇ ਸੀਗੇ। ਤੋਂ ਇਹਨਾਂ ਦੀ ਅਰੈਸਟ ਦੇ ਨਾਲ ਇੱਕ ਜਿਹੜੇ ਹੈਗੇ ਨੇ ਪੇਸ਼ਾਵਰ ਜਿਹੜੇ ਮੁਜਰਮ ਨੇ, ਜਿਹੜੇ ਹੋਰ ਵੀ ਅੱਗੇ ਵਾਰਦਾਤਾਂ ਇਹਨਾਂ ਨੇ ਕਰਨੀਆਂ ਸੀਗੀਆਂ, ਉਹ ਵੀ ਰੁਕ ਗਈਆਂ ਨੇ ਤੇ ਸਾਡੀ ਜਿਹੜੀ ਇਹ ਵਾਰਦਾਤ 'ਚ ਰਿਕਵਰੀ ਵੀ ਪ੍ਰੋਪਰ ਹੋਈ ਹੈ। ਬੜੀ ਮਿਹਨਤ ਕੀਤੀ ਹੈ ਜੀ ਟੀਮ ਨੇ। ਇਹਨਾਂ ਨੇ ਜੋ ਪੁੱਛਗਿੱਛ 'ਚ ਦੱਸਿਆ ਕਿ ਇੱਕ ਕਦੇ ਹੋਰ ਸ਼ਹਿਰਾਂ 'ਚ, ਜਿਵੇਂ ਨਵਾਂ ਸ਼ਹਿਰ 'ਚ ਵੀ ਇਹਨਾਂ ਨੇ ਕੋਈ ਡੇਅਰੀ ਆ, ਉਹ ਤੋਂ ਗੱਲੇ ਤੋਂ ਪੈਸੇ ਚੋਰੀ ਕੀਤੇ ਹੈ, ਕੋਈ ਠੇਕੇ ਦੇ ਬਾਹਰ ਹੁੰਦੇ ਸੀ, ਕੋਈ ਗਿਰ ਗਿਆ ਤਾਂ ਉਹਦੇ ਵੀ ਪੈਸੇ ਚੋਰੀ ਕਰ ਲੈਣੇ। ਸੋ ਛੋਟੀਆਂ ਮੋਟੀਆਂ ਵੀ ਇਹ ਚੋਰੀਆਂ ਕਰਦੇ ਹੁੰਦੇ ਸੀਗੇ ਤੇ ਦਾਤ ਦਿਖਾ ਕੇ, ਵੈਪਨ ਦਿਖਾ ਕੇ ਇਹਨਾਂ ਦਾ ਮੇਨ ਮੋਡਸ ਆਪਰੈਂਡੀ ਸੀਗਾ। ਤੋਂ ਇਸ ਦੇ ਨਾਲ ਹੀ ਸਾਡੀ ਇਹ ਟੀਮ ਨੂੰ ਇਹ ਬੜੀ ਅੱਛੀ ਇਹਨਾਂ ਨੂੰ ਕਾਮਯਾਬੀ ਮਿਲੀ ਹੈ। ਬਹੁਤ ਮਿਹਨਤ ਕੀਤੀ ਹੈ ਟੀਮ ਨੇ ਤੇ ਇਹ ਜਿਹੜੀ ਮੁਹਿੰਮ ਹੈ ਸਾਡੀ ਅੱਗੇ ਵੀ ਲਗਾਤਾਰ ਜਾਰੀ ਰਹੇਗੀ।
ਮੈਡਮ ਜੀ, ਇਹਦੇ ਵਿੱਚ ਮਾਸਟਰਮਾਈਂਡ ਕੌਣ ਸੀ?
ਇਹਦੇ ਵਿੱਚ ਮਾਸਟਰਮਾਈਂਡ ਜੀ ਗੁਰਪ੍ਰੀਤ ਹੈਗਾ, ਜਿਹੜਾ ਨਵਾਂ ਸ਼ਹਿਰ ਦਾ ਅਲਾਚੌਰ ਦਾ ਰਹਿਣ ਵਾਲਾ ਹੈਗਾ। ਇਹ ਇੱਕ ਦੂਜੇ ਨੂੰ ਸ਼ਹਿਰ 'ਚ ਮਿਲੇ, ਚਿੱਟਾ ਚੁੱਟਾ ਲਾਉਣ ਦੇ ਆਦੀ ਹੈਗੇ ਨੇ, ਡਰੱਗ ਐਡਿਕਟ ਹੈਗੇ ਨੇ। ਤੇ ਜਿਹੜਾ ਸਾਡਾ ਇੱਥੇ ਫਗਵਾੜੇ ਦਾ ਇਹਦੇ ਵਿੱਚ ਲੜਕਾ ਅਕਿਊਜ਼ਡ ਹੈਗਾ ਵੈ, ਉਹ ਬੇਸਿਕਲੀ ਇਹਨਾਂ ਨੂੰ ਇੱਥੇ ਰੇਕੀ ਰੁਕੀ ਕਰਵਾਉਂਦਾ ਸੀ ਵੀ ਕਿਹੜਾ ਏਰੀਆ ਬੈਟਰ ਆ ਜਿੱਥੇ ਤੁਸੀਂ ਵਾਰਦਾਤ ਕਰਕੇ ਤੇ ਤੁਸੀਂ ਫੜੇ ਨਹੀਂ ਜਾਓਗੇ ਤੇ ਕੁਇਕਲੀ ਨਿਕਲ ਸਕਦੇ ਹੋ।
ਜਿਹੜੇ ਮੈਡਮ ਫਗਵਾੜੇ ਦਾ ਦੱਸਦੇ, ਇੱਥੇ ਪਹਿਲਾਂ ਕੋਈ ਪਰਚਾ ਦਰਜ ਹੈ?
ਗੁਰਪ੍ਰੀਤ ਦਾ?
ਹਾਂਜੀ, ਜਿਹੜਾ ਫਗਵਾੜੇ ਦਾ ਰਹਿਣ ਵਾਲਾ।
ਇਹਦੇ ਸਾਰੇ ਜਲੰਧਰ ਦੇ ਪਰਚੇ ਹੈਗੇ ਜੀ। ਸੀਪੀ ਜਲੰਧਰ ਦੇ ਵਿੱਚ ਇਹਦੇ ਚਾਰ ਪਰਚੇ ਹੈਗੇ ਨੇ ਤੇ ਇਹ ਰੀਸੈਂਟਲੀ ਦਸੰਬਰ ਮਹੀਨੇ ਦੇ ਵਿੱਚ ਹੀ ਬੇਲ ਆਊਟ ਹੋਇਆ।
ਇੱਕ ਆਪਾਂ ਮੋਟਰਸਾਈਕਲ ਬਰਾਮਦ ਕੀਤਾ ਜੀ, ਉਹ ਮੋਟਰਸਾਈਕਲ ਚੋਰੀ ਦਾ ਕਿ ਇਹਨਾਂ ਦਾ ਆਪਣਾ ਹੈ?
ਮੋਟਰਸਾਈਕਲ ਇਹਨਾਂ ਨੇ ਇਦਾਂ ਹੀ ਵਾਰਦਾਤਾਂ ਕਰਕੇ ਖਰੀਦਿਆ ਹੋਇਆ, ਸੈਕਿੰਡ ਹੈਂਡ ਖਰੀਦਿਆ ਸੀਗਾ 10,000 ਦੇ ਵਿੱਚ। ਇਹ ਗੁਰਪ੍ਰੀਤ ਦੇ ਨਾਮ ਤੇ ਇਹਨੇ ਖਰੀਦਿਆ ਹੋਇਆ।
ਇਹ ਕਿਸ ਤਰ੍ਹਾਂ ਦੀ ਪਲੈਨਿੰਗ ਕਰਦੇ ਜਿਹੜੀ ਪੁਲਿਸ ਨੂੰ ਇੰਨੀ ਮਿਹਨਤ ਕਰਨੀ ਪਈ?
ਇਹਨਾਂ ਦਾ ਜੀ ਬਹੁਤ ਘੁੰਮਦੇ ਸੀ ਗਲੀਆਂ 'ਚ ਜਿੱਥੋਂ ਇੱਥੋਂ, ਤਾਂ ਕਿ ਇਹਨਾਂ ਨੂੰ ਝਾਕਾ ਦਈਏ, ਪਲੱਸ ਇਹਨਾਂ ਨੇ ਵਿੱਚ ਕੱਪੜੇ ਵੀ ਚੇਂਜ ਕੀਤੇ ਆ ਤਾਂ ਕਿ ਜਿਹੜਾ ਕਿ ਸਾਡੀ ਪਛਾਣ ਨਾ ਹੋ ਸਕੇ, ਕੱਪੜੇ ਚੇਂਜ ਕਰਕੇ ਅਸੀਂ ਝਾਕਾ ਦਈਏ।
ਮੈਮ, ਜਿਹੜੀ ਸੇਮ ਸੇਮ ਜੈਕਟ ਜਿਹੜੀ ਹੁਸ਼ਿਆਰਪੁਰ ਵੀ ਤੇ ਫਗਵਾੜਾ ਵੀ ਪਾਈ ਸੀ, ਉਹੀ ਜੈਕਟ ਨਾਲ ਬਰਾਮਦਗੀ ਹੋਈ ਆ?
ਹਾਂਜੀ, ਉਹ ਵੀ ਬਰਾਮਦ ਹੋ ਗਈ ਹੈ। ਜਿਹੜੀ ਕਿੱਟ ਹੈ ਬਰਾਮਦ ਹੋ ਗਈ, ਵਾਰਦਾਤ ਵਿੱਚ ਵਰਤਿਆ ਗਿਆ ਮੋਟਰਸਾਈਕਲ ਆ ਉਹ ਵੀ ਬਰਾਮਦ ਹੋ ਗਿਆ, ਜਿਹੜਾ ਦਾਤ ਵਰਤਿਆ ਉਹ ਵੀ ਬਰਾਮਦ ਹੋ ਗਿਆ ਹੋਇਆ ਤੇ ਜਿਹੜੀ ਸਨੈਚ ਕੀਤੀ ਹੋਈ ਜਿਹੜੀ ਸਾਡੇ ਕੇਸ ਦੇ ਵਿੱਚ ਚੇਨ ਹੈ ਉਹ ਵੀ ਬਰਾਮਦ ਹੋ ਗਈ ਹੋਈ ਹੈ।
ਮੈਡਮ, ਇਹ ਕਿਹੜੀ ਜਗ੍ਹਾ ਤੋਂ ਫੜੇ ਗਏ?
ਇਹਨਾਂ ਜੀ ਅਰੈਸਟ ਹੈਗੀ ਹੈ ਅਲਾਚੌਰ ਤੋਂ ਹੀ ਕਰੀ ਹੈ ਜੀ, ਜਿੱਥੇ ਇਹਨਾਂ ਦਾ ਇਹ ਰਿਹਾਇਸ਼ੀ ਹੈਗੇ ਨੇ। ਇੱਥੋਂ ਵਾਰਦਾਤ ਕਰਕੇ ਇਹ ਇੱਥੋਂ ਭੱਜ ਗਏ ਸੀਗੇ ਔਰ ਅਲਾਚੌਰ ਤੱਕ ਸਾਡੀ ਟੀਮ ਨੇ ਇਹਨਾਂ ਦਾ ਮਗਰਾ ਕੀਤਾ ਤੇ ਉੱਥੋਂ ਇਹਨਾਂ ਨੂੰ ਸਕਸੈਸਫੁਲੀ ਰਾਉਂਡ ਅਪ ਕੀਤਾ ਹੈ।
ਠੀਕ ਹੈ, thank you.
Thank you ma'am.
ਜੀ।